ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਸ ਤਰੀਕੇ ਦੀ ਚੀਕੂ ਮਿਲਕ ਸ਼ੇਕ ਜਾਂ ਚੀਕੂ drink ਬਣਾਵਾਂਗੇ। ਆਪਾਂ ਇਸ ਨੂੰ ਚੀਕੂ ਮਿਲਕ ਸ਼ੇਕ ਵੀ ਕਹਿ ਸਕਦੇ ਹਾਂ ਤੇ ਚੀਕੂ drink ਵੀ ਕਹਿ ਸਕਦੇ ਹਾਂ। ਆਪਾਂ ਵਰਤ ਵਿੱਚ ਤੇ ਬਿਨਾਂ ਵਰਤ ਤੋਂ ਵੀ ਪੀ ਸਕਦੇ ਹਾਂ। ਇਹ ਬਹੁਤ ਟੇਸਟੀ ਤੇ ਹੈਲਦੀ ਮਿਲਕ ਸ਼ੇਕ ਹੈ। ਜੇਕਰ ਆਪਾਂ ਇਸ ਦਾ ਇੱਕ ਗਲਾਸ ਪੀ ਲਵਾਂਗੇ ਤਾਂ ਆਪਾਂ ਨੂੰ ਬਾਰ-ਬਾਰ ਭੁੱਖ ਨਹੀਂ ਲੱਗੇਗੀ ਦਿਨ ਵਿੱਚ। ਆਪਾਂ ਇਸ drink ਨੂੰ ਚੀਕੂ ਮਿਲਕ ਸ਼ੇਕ ਵੀ ਕਹਿ ਸਕਦੇ ਹਾਂ ਤੇ ਚੀਕੂ drink ਵੀ ਕਹਿ ਸਕਦੇ ਹਾਂ। ਚਲੋ ਜੀ, ਵੇਖ ਲੈਂਦੇ ਹਾਂ ਇਹ ਚੀਕੂ drink ਕਿਵੇਂ ਬਣਦੀ ਹੈ। ਇੱਕ ਚੀਕੂ ਲਵਾਂਗੇ, ਸਵਾਦ ਅਨੁਸਾਰ ਚੀਨੀ ਪਾਵਾਂਗੇ। ਜੇਕਰ ਆਪਾਂ ਇਸ ਵਿੱਚ ਚੀਨੀ ਨਾ ਪਾਉਣੀ ਹੋਵੇ ਤਾਂ ਆਪਾਂ ਚੀਨੀ ਨੂੰ ਸਕਿਪ ਵੀ ਕਰ ਸਕਦੇ ਹਾਂ। ਕੁਝ ਕੁ ਡਰਾਈ ਫਰੂਟ ਲਵਾਂਗੇ, ਜਿਵੇਂ ਕਾਜੂ, ਬਦਾਮ ਤੇ ਡਰਾਈ ਮੈਲਨ ਸੀਡਸ। ਇੱਕ ਕੱਪ ਉਬਾਲ ਕੇ ਠੰਡਾ ਕੀਤਾ ਹੋਇਆ ਦੁੱਧ ਲਵਾਂਗੇ। ਆਪਾਂ ਇਸ drink ਵਿੱਚ ਬਰਫ਼ ਨਹੀਂ ਪਾਵਾਂਗੇ, ਠੰਡਾ ਦੁੱਧ ਹੀ ਪਾਵਾਂਗੇ। ਹੁਣ ਆਪਾਂ ਇਸ ਦੀ drink ਬਣਾਵਾਂਗੇ। ਇਸ ਦੇ ਲਈ ਡਰਾਈ ਫਰੂਟਸ ਨੂੰ ਥੋੜ੍ਹਾ ਜਿਹਾ ਦੁੱਧ ਪਾ ਕੇ ਭਿਉਂ ਕੇ ਰੱਖ ਦੇਵਾਂਗੇ। ਓਨਾ ਟਾਈਮ ਆਪਾਂ ਚੀਕੂ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖੋ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ ਤੇ ਕਈ ਹੋਰ ਡਰਿੰਕਸ ਬਣਾਈਆਂ ਨੇ, ਕਈ ਹੋਰ ਤਰ੍ਹਾਂ ਦੇ ਸ਼ੇਕ, ਕਈ ਹੋਰ ਤਰ੍ਹਾਂ ਦੇ ਹਲਵੇ ਤੇ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ। ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਹੈਲਦੀ drink ਬਣ ਕੇ ਤਿਆਰ ਹੁੰਦੀ ਹੈ। ਇੱਥੇ ਮੈਂ ਇੱਕ ਵੱਡੇ ਸਾਈਜ਼ ਦਾ ਚੀਕੂ ਲਿਆ ਹੈ, ਇਸ ਵਿੱਚੋਂ ਇੱਕ ਗਲਾਸ drink ਬਣ ਕੇ ਤਿਆਰ ਹੋਏਗੀ। ਹੁਣ ਮੈਂ ਚੀਕੂ ਨੂੰ ਛਿੱਲ ਲਿਆ ਹੈ। ਚੀਕੂ ਨੂੰ ਛੋਟੇ ਟੁਕੜਿਆਂ ਵਿੱਚ ਕੱਟ ਲਵਾਂਗੇ। ਚੀਕੂ ਨੂੰ ਬੀਜ ਕੱਢ ਕੇ ਸਾਫ਼ ਕਰਕੇ ਕੱਟ ਲਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਸ ਦੇ ਵਿੱਚ ਉਹ ਬਦਾਮ ਪਾਵਾਂਗੇ ਜੋ ਕਿ ਆਪਾਂ ਭਿਉਂ ਕੇ ਰੱਖੇ ਸੀ। ਦੁੱਧ ਪਾਵਾਂਗੇ। ਆਪਾਂ ਇਸ ਦੇ ਵਿੱਚ ਬਰਫ਼ ਵੀ ਪਾ ਸਕਦੇ ਹਾਂ drink ਨੂੰ ਬਣਾਉਣ ਵੇਲੇ, ਪਰ ਆਪਾਂ ਇਸ ਦੇ ਵਿੱਚ ਠੰਡਾ ਦੁੱਧ ਹੀ ਪਾਵਾਂਗੇ, ਬਰਫ਼ ਨਹੀਂ ਪਾਵਾਂਗੇ। ਚੀਨੀ ਪਾਵਾਂਗੇ। ਚੀਨੀ ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ ਉਨੀ ਕੁ ਪਾਵਾਂਗੇ। ਹੁਣ ਆਪਾਂ ਇਸ ਨੂੰ ਪੀਸ ਲਵਾਂਗੇ।
ਹੁਣ ਇਹ ਪਿਸ ਕੇ ਤਿਆਰ ਹੈ। ਇਸ ਤਰੀਕੇ ਦੀ drink ਬਣ ਕੇ ਤਿਆਰ ਹੈ। ਮੈਂ ਇੱਥੇ ਇੱਕ ਵੱਡੇ ਸਾਈਜ਼ ਦਾ ਚੀਕੂ ਲਿਆ ਸੀ ਜੀ। ਜਿੰਨੇ ਕੁ ਆਪਾਂ drink ਬਣਾਉਣੀ ਹੋਵੇ, ਓਨੇ ਕੁ ਚੀਕੂ ਲੈ ਲਵਾਂਗੇ। ਬਾਕੀ ਦੁੱਧ ਵਗੈਰਾ, ਚੀਨੀ ਸਭ ਕੁਝ ਫਿਰ ਆਪਾਂ ਥੋੜ੍ਹਾ ਜ਼ਿਆਦਾ ਲਵਾਂਗੇ। ਹੁਣ ਇਸ ਤਰੀਕੇ ਦੀ drink ਬਣ ਕੇ ਤਿਆਰ ਹੈ। Drink ਨੂੰ ਸਰਵ ਕਰ ਲਵਾਂਗੇ ਇੱਕ ਗਲਾਸ ਦੇ ਵਿੱਚ। ਜੇਕਰ ਆਪਾਂ ਇਸ ਚੀਕੂ ਦੀ drink ਨੂੰ ਦਿਨ ਵਿੱਚ ਇੱਕ ਵਾਰ ਪੀ ਲਵਾਂਗੇ ਤਾਂ ਆਪਾਂ ਨੂੰ ਵਾਰ-ਵਾਰ ਭੁੱਖ ਨਹੀਂ ਲੱਗੇਗੀ ਤੇ ਹੈਲਦੀ ਵੀ ਹੈ। ਹੁਣ ਇਸ ਤਰੀਕੇ ਦੀ drink ਬਣ ਕੇ ਤਿਆਰ ਹੈ। Drink ਨੂੰ ਸਰਵ ਕਰ ਲਵਾਂਗੇ, ਉੱਪਰ ਡਰਾਈ ਫਰੂਟ ਪਾਵਾਂਗੇ। ਗਰਮੀਆਂ ਦੇ ਵਿੱਚ ਇਸ ਤਰੀਕੇ ਦੀ ਠੰਡੀ ਠੰਡੀ drink ਬਹੁਤ ਟੇਸਟੀ ਲੱਗਦੀ ਹੈ। ਇਹ ਬਹੁਤ ਹੈਲਦੀ ਵੀ ਹੈ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਬਾਜ਼ਾਰ ਦੇ ਵਿੱਚ ਇਸ ਤਰੀਕੇ ਦੇ drink, shake ਵਗੈਰਾ ਕਾਫੀ ਮਹਿੰਗੇ ਮਿਲਦੇ ਨੇ ਜੀ। ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਹੀ drink ਨੂੰ ਤਿਆਰ ਕਰ ਲਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।